ਤੂੰ ਰੋਜ਼ ਸ਼ਹਿਰ ਤੋਂ ਆਉਣਾ ਵੇ, ਨਾ ਖਾਣ ਨੂੰ ਚੀਜ਼ ਲਿਆਉਣਾ ਵੇ। ਗੱਲ ਸੁਣ ਲੈ ਮੇਰੇ ਹਾਣ ਦਿਆ, ਮੈਂ ਖਾਲੀ ਹੱਥ ਲਮਕਾਉਂਦਾ ਵੇ। ਹੁਣ ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਜੀ ਮੇਰਾ ਹੀ ਚਾਹੁੰਦਾ। ਹੁਣ ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਜੀ ਮੇਰਾ ਹੀ ਚਾਹੁੰਦਾ। ਉਹਨਾਂ ਚੀਜ਼ ਬਜ਼ਾਰੂ ਖਾਇਆ ਕਰ, ਬਹੁਤਾ ਨਾ ਜੀ ਲਲਚਾਇਆ ਕਰ। ਕਿਉਂ ਗੁੱਸੇ ਹੋ ਗਈ ਹਾਣ ਦੀਏ ਨੀ, ਗੁੱਸੇ ਹੋ ਗਈ ਹਾਣ ਦੀਏ ਨੀ, ਮੇਰੇ ਹੁਸਨ ਦੀਏ ਸਰਕਾਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ। ਹੈ ਲੋਕੀ ਖਾਂਦੇ ਚਾਵਾਂ ਨਾ ਤੇ ਘਰ ਵੀ ਲੈ ਕੇ ਆਉਂਦੇ ਨੇ ਵੇ, ਤੇਰੇ ਵਰਗੇ ਮੱਖੀ ਚੂਸਣਾ ਪੈਸਾ ਖਰਚਣਾ ਚਾਹੁੰਦੇ ਨੇ। ਨਿਤ ਵੇਖ ਵੇ ਜੇਠ ਜਠਾਣੀ ਨੂੰ ਵੇ, ਨਿਤ ਵੇਖ ਵੇ ਜੇਠ ਜਠਾਣੀ ਨੂੰ, ਹਾਏ ਪੀਜ਼ਾ ਰਹੇ ਖਵਾਉਂਦਾ। ਹੁਣ ਖੱਟੀਆਂ ਮਿੱਠੀਆਂ ਚੀਜ਼ਾਂ ਖਾਣ ਨੂੰ ਜੀ ਮੇਰਾ ਹੀ ਚਾਹੁੰਦਾ। ਉਹ ਦੇਖਣ ਨੂੰ ਚੰਗੇ ਲੱਗਦੇ ਨੇ ਤੇ ਸਿਹਤ ਲਈ ਹਾਨੀਕਾਰ ਕੁੜੇ। ਤੂੰ ਫਲ ਫਰੂਟ ਜਾ ਖਾਇਆ ਕਰ, ਚਿਹਰੇ ਤੇ ਆਊ ਨਖਾਰ ਕੁੜੇ। ਜੋ ਪਰਮ ਨਿਮਾਣਾ ਖਾਰੇ ਦਾ, ਪਰਮ ਨਿਮਾਣਾ ਖਾਰੇ ਦਾ, ਉਹਦੀ ਮੰਨ ਲੈ ਗੱਲ ਮਟਿਆਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ। ਤੀਹਾਂ ਦੇ ਬਰਗਰ ਵਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ। ਪਿਆਰ ਨੇ ਰੰਗ ਵਟਾਏ ਵੇ, ਵੈਰੀ ਬਣੇ ਅੰਮਾਂ ਦੇ ਜਾਏ ਵੇ। ਜਿਹੜੇ ਵੀਰਾਂ ਦੀ ਸੌ ਖਾਂਦੀ ਸੀ, ਵੀਰਾਂ ਦੀ ਸੌ ਖਾਂਦੀ ਸੀ, ਤੇਰੇ ਪਿਆਰ 'ਚ ਪਿੱਟਣੇ ਪੈ ਗਏ। ਹੁਣ ਡਾਂਗ ਖੜਕਣੀ ਤੇਰੇ ਤੇ, ਮੇਰੇ ਵੀਰ ਗੁੱਸੇ ਵਿੱਚ ਕਹਿ ਗਏ। ਹੁਣ ਡਾਂਗ ਖੜਕਣੀ ਤੇਰੇ ਤੇ, ਮੇਰੇ ਵੀਰ ਗੁੱਸੇ ਵਿੱਚ ਕਹਿ ਗਏ। ਕਿਉਂ ਡਰਦੀ ਕੰਬੀ ਜਾਵੇਂ ਨੀ, ਤੂੰ ਗਸ਼ੀਆਂ ਗੋਤੇ ਖਾਵੇਂ ਨੀ। ਕਿਉਂ ਡਰਦੀ ਕੰਬੀ ਜਾਵੇਂ ਨੀ, ਤੂੰ ਗਸ਼ੀਆਂ ਗੋਤੇ ਖਾਵੇਂ ਨੀ। ਮੈਂ ਉੱਠਣ ਜੋਗੇ ਨਹੀਂ ਛੱਡਣੇ, ਉੱਠਣ ਜੋਗੇ ਨਹੀਂ ਛੱਡਣੇ ਨੀ, ਜਦ ਜਾੜ ਥੱਲੇ ਮੇਰੇ ਆ ਗਏ। ਉਹ ਜੱਟ ਦੁੱਗਣੀ ਕਰਕੇ ਮੋੜੂਗਾ ਜਿੱਦਣ ਵੀ ਭਾਜੀ ਪਾ ਗਏ। ਜੱਟ ਦੁੱਗਣੀ ਕਰਕੇ ਮੋੜੂਗਾ ਜਿੱਦਣ ਵੀ ਭਾਜੀ ਪਾ ਗਏ। ਇੱਕ ਡਰਦੀ ਆਂ ਮੈਂ ਤਾਂ ਬਹੁਤਾ, ਵੱਡੇ ਤੋਂ ਛੋਟਾ ਹਰਖੀ ਐ। ਇੱਕ ਡਰਦੀ ਆਂ ਮੈਂ ਤਾਂ ਬਹੁਤਾ, ਵੱਡੇ ਤੋਂ ਛੋਟਾ ਹਰਖੀ ਐ। ਕਾਲਜ ਦੇ ਮੁੰਡੇ ਨਾਲ ਉਹਦੇ ਉਹ ਚੱਕੀ ਫਿਰਦਾ ਵਰਸ਼ੀ ਐ। ਕਹਿੰਦਾ ਜਿਉਂਦਾ ਜੱਗ ਤੇ ਨਹੀਂ ਛੱਡਣਾ, ਜਿਉਂਦਾ ਜੱਗ ਤੇ ਨਹੀਂ ਛੱਡਣਾ, ਸਭ ਰਾਹਾਂ ਮੱਲ ਕੇ ਬਹਿ ਗਏ। ਹੁਣ ਡਾਂਗ ਖੜਕਣੀ ਤੇਰੇ ਤੇ, ਮੇਰੇ ਵੀਰ ਗੁੱਸੇ ਵਿੱਚ ਕਹਿ ਗਏ। ਹੁਣ ਡਾਂਗ ਖੜਕਣੀ ਤੇਰੇ ਤੇ, ਮੇਰੇ ਵੀਰ ਗੁੱਸੇ ਵਿੱਚ ਕਹਿ ਗਏ।
ਉਹ ਲੱਖਾਂ ਟੋਲੇ ਫਿਰਦੇ ਗਿੱਦੜਾਂ ਦੇ, ਕਿਤੇ ਸ਼ੇਰ ਮੂਹਰੇ ਵੀ ਆਉਣਾ ਨੀ। ਪੱਕਾ ਸਾਥੀ ਬੱਬਰ ਸ਼ੇਰ ਮੇਰਾ ਜਿਹੜਾ ਡੱਬ ਦੇ ਵਿੱਚ ਖੜਾਉਣਾ ਨੀ। ਪੱਕਾ ਸਾਥੀ ਬੱਬਰ ਸ਼ੇਰ ਮੇਰਾ ਜਿਹੜਾ ਡੱਬ ਦੇ ਵਿੱਚ ਖੜਾਉਣਾ ਨੀ। ਉਹ ਦਰਸ਼ਨ ਕਰਕੇ ਇਹਦੇ ਤਾਂ, ਦਰਸ਼ਨ ਕਰਕੇ ਇਹਦੇ ਤਾਂ ਪਰ ਹੱਥ ਕੰਨਾਂ ਨੂੰ ਲਾ ਗਏ। ਉਹ ਜੱਟ ਦੁੱਗਣੀ ਕਰਕੇ ਮੋੜੂਗਾ ਜਿੱਦਣ ਵੀ ਭਾਜੀ ਪਾ ਗਏ।